ਕੰਮ ਕੀਤੇ ਆ ਤੇ ਲੋਕ ਤੁਹਾਨੂੰ ਉਹਨਾਂ ਕੰਮਾਂ ਕਰਕੇ ਕਦੀ ਮਰਨ ਨਹੀਂ ਦੇਣਗੇ। ਜਦੋਂ ਜਦੋਂ ਤੁਹਾਡੇ ਕੰਮਾਂ ਦਾ ਜ਼ਿਕਰ ਆਏਗਾ, ਲੋਕ ਤੁਹਾਨੂੰ ਜਿਉਂਦਾ ਕਰ ਦੇਣਗੇ। ਲੋਕ ਕਹਿਣਗੇ ਕੋਈ ਬੰਦਾ ਦੁਨੀਆ ਤੇ ਆਇਆ ਸੀ ਬਈ, ਚੰਗੇ ਕੰਮ ਕਰਦਾ ਸੀ। ਤੁਸੀਂ ਵੇਖੋ, ਆਪਾਂ ਅਰਦਾਸ ਵਿੱਚ ਜਦੋਂ ਉਹਨਾਂ ਮਹਾਨ ਸ਼ਖਸੀਅਤਾਂ ਦਾ ਨਾਮ ਲੈਂਦੇ ਹਾਂ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਹੁਣ ਸਰੀਰਕ ਤੌਰ ਤੇ ਸਾਡੇ ਵਿੱਚ ਉਹਨਾਂ ਚੋਂ ਕੋਈ ਵੀ ਨਹੀਂ ਹੈ, ਪਰ ਉਹਨਾਂ ਦੇ ਕੰਮ ਉਹਨਾਂ ਨੂੰ ਸਦਾ ਹੀ ਅਮਰ ਕਰ ਰਹੇ ਨੇ, ਸਦਾ ਹੀ ਜਿਉਂਦੇ ਨੇ ਸਾਡੇ ਵਿੱਚ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਪਰ ਧਰਮ ਨਹੀਂ ਹਾਰਿਆ। ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਇਹਦਾ ਮਤਲਬ ਹੈ ਤੁਹਾਡੀ ਦੁਨੀਆ ਤੇ ਗੰਢ ਪੈਣੀ ਹੈ ਜੇ ਤੁਹਾਡੇ ਆਪਣੇ ਪੱਲੇ ਕੁਝ ਹੈ ਤਾਂ, ਨਹੀਂ ਤੇ ਇੱਥੇ ਸਭ ਤੋਂ ਵੱਡਾ ਰਾਵਣ ਦਾ ਪਰਿਵਾਰ ਮੰਨਿਆ ਗਿਆ ਹੈ, ਨਹੀਂ ਹੈ ਇਹ ਮਤਲਬ ਨਹੀਂ ਹੈ। ਬਾਣੀ 'ਚ ਐਗਜ਼ਾਮਪਲ ਦਿੱਤੀ ਉਹਦੀ ਵੀ ਇੱਕ ਲੱਖ ਪੂਤ ਸਵਾ ਲੱਖ ਨਾਤੀ। ਮੰਨਿਆ ਗਿਆ ਵੀ ਰਾਵਣ ਦੇ ਘਰ ਇੱਕ ਲੱਖ ਪੁੱਤਰ ਸੀ ਤੇ ਸਵਾ ਲੱਖ ਪੋਤਰਾ ਸੀ, ਇਹ ਮੰਨਿਆ ਗਿਆ, ਮਨੌਤ ਹੈ ਉਹਦੀ। ਪਰ ਕਹਿੰਦੇ ਤੇ ਰਾਵਣ ਘਰ ਦੀਆ ਨਾ ਬਾਤੀ। ਜੇ ਏਡੇ ਵੱਡੇ ਟੱਬਰ ਵਾਲੇ ਦੇ ਘਰ ਕੋਈ ਦੀਵਾ ਜਗਾਉਣ ਵਾਲਾ ਨਹੀਂ ਬਚਿਆ ਤੇ ਬੰਦਿਆ ਤੂੰ ਮੱਲਾਂ ਮਾਰੀ ਜਾਨਾ, ਕੀ ਗਰੰਟੀ ਕੱਲ੍ਹ ਨੂੰ ਕੋਈ ਦੀਵਾ ਜਗਾਉਣ ਵਾਲਾ ਰਵੇਗਾ ਕਿ ਨਹੀਂ ਰਵੇਗਾ? ਜੇ ਏਡੇ ਵੱਡੇ ਇਹ ਮਤਲਬ ਸਮਝਾਇਆ ਸੀ ਵੀ ਵੀ ਲੰਕਾ ਸਾ ਗੋਟ ਸਮੁੰਦ ਸੀ ਖਾਈ, ਤੇ ਰਾਵਣ ਘਰ ਖਬਰ ਨਾ ਪਾਈ। ਕਿਆ ਮੰਗੋ? ਗੁਰੂ ਦੇ ਕੋਲ ਆਉਣ ਲੱਗਿਆ, ਮੰਗਣ ਲੱਗਿਆ ਚੇਤਾ ਰੱਖਣਾ ਵੀ ਉਹ ਚੀਜ਼ ਨਹੀਂ ਮੰਗਣੀ ਜਿਹੜੀ ਨਾਸ਼ਵੰਤ ਹੈ। ਅਸੀਂ ਮੰਗ ਹੀ ਨਾਸ਼ਵੰਤ ਰਹੇ ਹਾਂ, ਸਾਡੀਆਂ ਤੇ ਲਿਸਟਾਂ ਹੀ ਨਾਸ਼ਵੰਤ ਪਦਾਰਥਾਂ ਦੀਆਂ ਹੁੰਦੀਆਂ। ਕਿਆ ਮੰਗੋ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜੱਗ ਜਾਈ। ਅੱਖਾਂ ਨਾਲ ਵੇਂਦਿਆਂ ਵੇਂਦਿਆਂ ਜੱਗ ਤੁਰਿਆ ਜਾਂਦਾ, ਮੰਗੀ ਫੇਰ ਹੀ ਅਸੀਂ ਕੱਚ ਹੀ ਜਾਂਦੇ ਹਾਂ, ਫੇਰ ਨਾਸ਼ਵੰਤ ਪਦਾਰਥ ਹੀ ਮੰਗੀ ਜਾਂਦੇ ਹਾਂ। ਨਾਸ਼ਵੰਤ ਚੀਜ਼ਾਂ ਮੰਗ ਮੰਗ ਕੇ ਅਸੀਂ ਤੁਰੇ ਜਾਂਦੇ ਹਾਂ। ਮੰਗਣਾ ਤੇ ਅਸੀਂ ਸੱਚਾ ਪਾਤਸ਼ਾਹ ਕਿਰਦਾਰ ਬਖਸ਼ੋ, ਕਰੈਕਟਰ ਬਖਸ਼ੋ, ਉੱਚੀ ਸੋਚ ਬਖਸ਼ੋ ਵੀ ਅਸੀਂ ਦੁਨੀਆ ਤੇ ਚੰਗੇ ਕੰਮ ਕਰ ਸਕੀਏ, ਕਿਸੇ ਨਾਲ ਚੰਗਾ ਬੋਲੋ। ਮੈਂ ਮਾਫ ਕਰਾਂ, ਮੈਂ ਪਹਿਲਾਂ ਬੇਨਤੀ ਕਰਾਂ ਹੱਥ ਜੋੜ ਕੇ, ਜੇ ਤੁਹਾਡੇ ਆਪਣੇ ਪਰਿਵਾਰਾਂ 'ਚ ਤੁਹਾਡਾ ਰਹਿਣ ਸਹਿਣ ਸਹੀ ਨਹੀਂ, ਮਤਾ ਸੋਚੋ ਤੁਹਾਨੂੰ ਜਗਤ ਵਿੱਚ ਕਿਸੇ ਨੇ ਚੰਗਾ ਕਹਿਣਾ ਜੇ ਤੁਹਾਡੇ ਪਰਿਵਾਰ ਦੇ ਜੀਅ ਤੁਹਾਡੇ ਨਾਲ ਮਿਲ ਕੇ ਬਹਿਣ ਨੂੰ ਤਿਆਰ ਨਹੀਂ ਹੈਗੇ ਤਾਂ। ਮਾੜੇ ਮੋਟੇ ਸ਼ਿਕਵੇ ਗਿਲੇ ਛੱਡੋ, ਆੜੇ ਮਗਰੋਂ ਅਸੀਂ ਜੀਵਤ ਪਿੱਤਰ ਨਾ ਮਾਨਿਆ ਕੋ, ਜਿਉਂਦੇ ਜੀ ਪਿੱਤਰਾਂ ਨੂੰ ਮੰਨਣਾ ਵਾ।
ਜਿਉਂਦੇ ਜੀ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰਨੀ ਆ, ਪਰਿਵਾਰਾਂ 'ਚ ਚੰਗੇ ਤਰੀਕੇ ਨਾਲ ਰਹਿਣਾ ਵਾ, ਮਗਰੋਂ ਪਖੰਡ ਨਹੀਂ ਕਰਨਾ ਨਾ। ਜਿਉਂਦੇ ਜੀ ਸਮਾਜ ਵਿੱਚ ਇੱਜ਼ਤ ਕਰਨੀ ਆ। ਜਿਉਂਦੇ ਜੀ ਜੇ ਮਾਂ ਬਿਮਾਰ ਹੈ, ਘਰ 'ਚ ਬਾਪੂ ਬਿਮਾਰ ਹੈ, ਉਹਨੂੰ ਪੁੱਛੋ ਦਲੀਆ ਚਾਹੀਦਾ, ਖਿਚੜੀ ਚਾਹੀਦੀ ਹੈ, ਜੋ ਚਾਹੀਦਾ ਜਿਉਂਦੇ ਬਣਾ ਕੇ ਦਿਓ ਉਹਨਾਂ ਨੂੰ। ਮਰਨ ਤੋਂ ਬਾਅਦ ਨਾ ਸ਼ਰਾਧਾਂ ਵਾਸਤੇ ਤੁਸੀਂ ਥਾਲੀਆਂ ਚੱਕੀ ਫਿਰੋ। ਜੇ ਆਹ ਹਿੰਦੂ ਪਰਿਵਾਰਾਂ 'ਚ ਕੋਈ ਚੜ੍ਹਾਈ ਕਰਦਾ ਤੇ ਉਹ ਪੰਡਤ ਦੇ ਮਗਰ ਤੁਰੇ ਫਿਰਦੇ ਥਾਲ ਲੈ ਕੇ, ਸਿੱਖਾਂ ਵਿੱਚ ਕੋਈ ਚੜ੍ਹਾਈ ਕਰਦਾ ਤੇ ਪੰਜ ਪਿਆਰੇ ਲੱਭਦੇ ਅਸੀਂ ਛਕਾਉਣ ਵਾਸਤੇ ਜੀ ਸਾਡੇ ਸ਼ਰਾਧ ਆ ਸਾਡੇ ਪਾਪਾ ਜੀ ਦੇ। ਜਿਹੜੀਆਂ ਚੀਜ਼ਾਂ ਜਿਉਂਦੀਆਂ ਵਿਚਾਰੇ ਨੂੰ ਖਾਣ ਨੂੰ ਨਹੀਂ ਮਿਲੀਆਂ, ਉਹ ਤੁਸੀਂ ਮੁੜ ਕੇ ਖਵਾਉਂਦੇ ਜੇ ਵੀ ਸ਼ਾਇਦ ਸਾਡੇ ਪਾਪਾ ਜੀ ਨੂੰ ਇਹ ਸਮੱਗਰੀ ਪਹੁੰਚ ਜਾਏਗੀ। ਇਹ ਕੋਈ ਟਰਾਂਸਪੋਰਟ ਥੋੜ੍ਹਾ ਹੈਗੀ ਵੀ ਇੱਥੋਂ ਮਾਲ ਲੱਦੋਗੇ ਉੱਥੇ ਜਾ ਕੇ ਲਾਹ ਦੇਣਗੇ। ਉਹ ਟਰਾਂਸਪੋਰਟਰ ਆ ਕਿਤੇ ਤੁਸੀਂ ਜਿਨ੍ਹਾਂ ਨੂੰ ਛਕਾ ਰਹੇ ਜੇ। ਪਦਾਰਥ ਤਾਂ ਜਿਹੜਾ ਤੁਹਾਡੇ ਮੂੰਹ ਦੇ ਵਿੱਚ ਚਲਾ ਗਿਆ ਨਾ, ਦੰਦਾਂ ਨਾਲ ਚਿੱਥਿਆ ਗਿਆ, ਉਹ ਤੇ ਵਿਸ਼ਟਾ ਬਣ ਗਿਆ। ਸਤਿਗੁਰ ਨੇ ਬਾਣੀ ਚ ਆਖਿਆ ਸੀ ਨਾ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਘਰਿਤ, ਤਾਂ ਹੁਆ ਪਾਕ ਪਵਿੱਤ। ਕਹਿੰਦੇ ਪਾਪੀ ਸਿਉ ਤਨ ਗੱਡਿਆ, ਥੁੱਕਾਂ ਪਈਆਂ ਤਿੱਤ। ਭੋਜਨ ਤੇ ਜਦੋਂ ਤੱਕ ਤੁਹਾਡੇ ਤਨ ਤੋਂ ਪਰੇ ਪਿਆ ਨਾ, ਉਹ ਚ ਮਹਿਕਾਂ ਆਉਂਦੀਆਂ ਵਾ। ਜਿਹੜੇ ਭੋਜਨ ਚੋਂ ਮਹਿਕਾਂ ਆਉਂਦੀਆਂ ਨੇ ਨਾ, ਘਰ 'ਚ ਤੜਕਾ ਲੱਗਦਾ ਹੋਵੇ ਦੇਸੀ ਘਿਓ ਦਾ, ਕਿੱਦਾਂ ਬਾਹਰੋਂ ਆਇਆ ਬੰਦਾ ਸੁਗੰਧੀ ਲੈਂਦਾ ਆਉਂਦਾ ਵੀ ਅੱਜ ਕੋਈ ਵਧੀਆ ਚੀਜ਼ ਬਣ ਰਹੀ ਆ। ਇਹ ਉਦੋਂ ਤੱਕ ਹੀ ਸੁਗੰਧੀਆਂ ਆਉਂਦੀਆਂ ਜਦੋਂ ਤੱਕ ਤੁਹਾਡੇ ਤਨ ਤੋਂ ਪਰੇ ਪਿਆ। ਮਠਿਆਈਆਂ ਕਿੱਦਾਂ ਨਿਕਲਦੀਆਂ, ਤਰ੍ਹਾਂ ਤਰ੍ਹਾਂ ਦੀਆਂ ਜਲੇਬੀਆਂ ਨਿਕਲਦੀਆਂ, ਕਿੱਦਾਂ ਲੋਕੀ ਮਹਿਕਾਂ ਲੈਂਦੇ ਆ, ਉਦੋਂ ਤੱਕ ਹੀ ਚੰਗਾ ਲੱਗਦਾ ਜਦੋਂ ਤੱਕ ਬੰਦੇ ਦੀ ਬਾਡੀ ਤੋਂ ਪਰੇ ਪਿਆ ਸਮਾਨ। ਇੱਕ ਵਾਰੀ ਦੰਦਾਂ ਨਾਲ ਚਿੱਥ ਕੇ ਇਹਨੂੰ ਅੰਦਰ ਸੁੱਟਣ ਦਿਓ। ਹਾਂ, ਜਿਹੜੇ ਸਰੀਰ ਤੇ ਮਾਣ ਕਰਦਾ ਨਾ ਮੇਰਾ ਸਰੀਰ ਬੜਾ ਵਧੀਆ, ਪੰਜਾਂ ਸੱਤਾਂ ਘੰਟਿਆਂ 'ਚ ਥੁੱਕਾਂ ਪਈਆਂ ਤਿੱਤ, ਆਪੇ ਥੁੱਕੀ ਜਾਂਦਾ ਉਹ ਤੇ। ਪਾਤਸ਼ਾਹ ਕਹਿੰਦੇ ਆਹ ਚੀਜ਼ਾਂ ਨੂੰ ਥੁੱਕਣ ਲਾਇਕ ਬਣਾਇਆ ਕਿਹਨੇ ਭਲਾ? ਤੇਰੇ ਉਹ ਸਰੀਰ ਨੇ ਜੇ ਤੇ ਰੋਜ਼ ਮਾਣ ਕਰਦਾ ਵੀ ਆਹ ਵੇਖ ਮੇਰਾ ਸਰੀਰ ਕਿੱਡਾ ਕਮਾਲ ਦਾ। ਤੇ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਜਿਹੜਾ ਤੁਸੀਂ ਭੋਜਨ ਕਿਸੇ ਨੂੰ ਛਕਾਇਆ ਵੀ ਇਹ ਪਾਪਾ ਜੀ ਨੂੰ ਪਹੁੰਚੂ, ਕਿੱਦਾਂ ਪਹੁੰਚੂ? ਉਹ ਥੁੱਕਾਂ ਪਈਆਂ ਤਿੱਤ ਹੋ ਗਿਆ। ਆਖੋ ਸਤਨਾਮ ਸ੍ਰੀ। ਵੀ ਜਿਹੜਾ ਤੁਸੀਂ ਭੋਜਨ ਛਕਾਉਂਦੇ ਹੋ, ਇਹੋ ਸੋਚ ਕੇ ਛਕਾਉਂਦੇ ਹੋ ਨਾ। ਆ ਕਈ ਸਾਡੇ ਮਗਰੋਂ ਅਰਦਾਸਾਂ, ਮੈਂ ਆਪਣੇ ਗ੍ਰੰਥੀ ਸਿੰਘ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੀਆਂ ਮਗਰੋਂ ਰਜਾਈਆਂ ਤਲਾਈਆਂ ਦੀਆਂ ਅਰਦਾਸਾਂ ਕਰਦੇ ਹੋ ਨਾ, ਇਹ ਵਿਛੜੀ ਆਤਮਾ ਨੂੰ ਮਿਲੇ, ਇਹ ਅਰਦਾਸ ਕਰਿਆ ਕਰੋ ਵੀ ਜਿਉਂਦੇ ਜੀ ਪਾਪਾ ਜੀ ਨੂੰ ਰਜਾਈ ਲੈ ਕੇ ਦਿਓ। ਇਹ ਮਗਰੋਂ ਆਤਮਾ ਨੇ ਕਿਹੜੀ ਰਜਾਈ ਲੈਣੀ ਹੈ ਜੀ, ਮੈਨੂੰ ਦੱਸਿਓ ਭਲਾ। ਆਤਮਾ ਨੇ ਕਿਹੜੇ ਮੰਜੇ ਤੇ ਸੌਣਾ ਬਈ? ਕਈ ਸਿਵਿਆਂ ਚੋਂ ਆਵਾਜ਼ਾਂ ਮਾਰੀ ਜਾਣਗੇ ਜਦੋਂ ਚੜ੍ਹਾਈ ਕਰਦਾ ਨਾ ਬੰਦਾ, ਜਦੋਂ ਅੰਗੀਠਾ ਸੰਭਾਲਦੇ ਆ ਕਹਿਣਗੇ ਆਵਾਜ਼ ਮਾਰ ਲਓ ਪਾਪਾ ਜੀ ਨੂੰ। ਦੱਸੋ ਪਾਪਾ ਜੀ ਉੱਥੇ ਬੈਠੇ ਹੋਣ, ਉਹ ਤੇ ਵਿਚਾਰੇ ਪੰਖ ਉੱਡ ਗਿਆ, ਪੰਜ ਛੇ ਦਿਨ ਪਹਿਲਾਂ ਹੀ ਭੌਰ ਉਡਾਰੀ ਮਰ ਗਿਆ, ਮੁੜ ਕੇ ਡੇਢ ਦਿਨ ਤੁਸੀਂ ਕੈਂਡੀ 'ਚ ਲਾ ਛੱਡਿਆ ਉਹਨੂੰ, ਫਿਰ ਤੁਸੀਂ ਸਿਵਿਆਂ 'ਚ ਸਾੜ ਆਏ ਜੇ, ਹੁਣ ਆਵਾਜ਼ ਕਿੱਥੋਂ ਆਉਣੀ ਆ ਬਈ? ਅੱਛਾ, ਜਦੋਂ ਆਵਾਜ਼ਾਂ ਮਾਰਦੇ ਸੀ ਪਾਪਾ ਜੀ ਉਦੋਂ ਕੋਈ ਨਹੀਂ ਸੁਣਦਾ, ਹੁਣ ਮੜੀਆਂ 'ਚ ਆਵਾਜ਼ਾਂ ਮਾਰ ਮਾਰ ਕੇ ਨਾਲ ਲੈ ਕੇ ਜਾਂਦੇ। ਮਤਲਬ ਸਾਡੇ ਦਿਮਾਗ 'ਚ ਇੱਦਾਂ ਦੀਆਂ ਪਿਕਚਰਾਂ ਬਣਾ ਬਣਾ ਕੇ ਬਿਠਾ ਦਿੱਤੀਆਂ ਗਈਆਂ। ਤੇ ਇਹਨਾਂ ਗੱਲਾਂ 'ਚੋਂ ਬਾਹਰ ਨਿਕਲੋ, ਗੁਰਮਤਿ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਸਾਧ ਸੰਗਤ ਜੀ, ਬੜਾ ਟਕਵਾਂਜ ਚੱਲ ਪਿਆ ਸਾਡੇ ਸਮਾਜ 'ਚ। ਕੋਈ ਕਹੀ ਜਾਂਦਾ ਮੇਰੇ 'ਚ ਬਾਬਾ ਦੀਪ ਸਿੰਘ ਦੀ ਜੋਤ ਆਉਂਦੀ ਆ, ਕੋਈ ਕਿਸੇ ਗੁਰੂ ਦੀ ਜੋਤ ਕਹੀ ਜਾਂਦਾ, ਕੋਈ ਦੇਵੀ ਦੀ ਕਹੀ ਜਾਂਦਾ, ਕੋਈ ਦੇਵਤੇ ਦੀ ਕਹੀ ਜਾਂਦਾ। ਜਿਹਨੂੰ ਹੋਰ ਕੋਈ ਲੱਭਦਾ ਕਹਿੰਦਾ ਸਾਡਾ ਤਾਇਆ ਆ ਗਿਆ ਮੇਰੇ 'ਚ। ਹੁਣ ਤੁਸੀਂ ਉਹਦੀ ਜ਼ਮੀਨ ਨੱਪੀ, ਹੁਣ ਤੁਹਾਡੇ 'ਚ ਹੀ ਆਉਣਾ ਉਹਨੇ, ਗੁਆਂਢੀਆਂ 'ਚ ਤੇ ਹੁਣ ਜਾਣੋ ਰਿਹਾ ਉਹ। ਤੁਹਾਨੂੰ ਤੰਗ ਕਰੂ ਆਣ ਕੇ, ਤੁਸੀਂ ਧੱਕੇ ਨਾਲ ਜ਼ਮੀਨ ਨੱਪ ਲਈ ਉਹਦੀ। ਹੁਣ ਪਖੰਡ ਕਰੀ ਜਾਣਗੇ ਜੀ ਸਾਡਾ ਤਾਇਆ ਸਾਡੇ 'ਚ ਸਿਰ ਚੜ੍ਹ ਕੇ ਬੋਲੀ ਜਾਂਦਾ, ਕਿਸੇ ਦੇ ਸਿਰ 'ਤੇ ਤਾਈ ਬੋਲੀ ਜਾਂਦੀ ਆ। ਇਹ ਕੋਈ ਨਹੀਂ ਬੋਲਦਾ ਜੀ। ਅੱਛਾ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਹੁਣ ਧਿਆਨ ਨਾਲ ਸੁਣਿਓ। ਆ ਪੰਜਾ ਹੁਣ ਪੰਜਾਬ 'ਚ ਤੁਸੀਂ ਹਰਿਆਣੇ 'ਚ ਬੈਠੇ ਜੇ, ਇੱਥੇ ਸਮਾਜ ਵਿੱਚ ਦੂਜੀਆਂ ਸਟੇਟਾਂ ਦੇ ਬੰਦੇ ਵੀ ਆਏ ਹੋਣਗੇ। ਹੁਣ ਤੁਸੀਂ ਵੇਖੋ ਪੰਜਾਬ 'ਚ ਵੀ ਦੂਜੀਆਂ ਸਟੇਟਾਂ ਤੋਂ ਕਾਫੀ ਬੰਦੇ, ਉਹ ਵੀ ਚੜ੍ਹਾਈ ਕਰਦੇ ਹੋਣਗੇ। ਕਦੀ ਕਿਸੇ ਸਰਦਾਰ ਜਦੋਂ ਚੜ੍ਹਾਈ ਕੀਤਾ ਹੋਵੇ ਤੇ ਉਹਨਾਂ ਦੇ ਟੱਬਰ ਕਹੀ ਜਾਵੇ ਜੀ ਸਾਡਾ ਫਲਾਣਾ ਬੰਦਾ ਸਾਡੇ ਸਿਰ 'ਤੇ ਆਣ ਕੇ ਬੋਲਦਾ, ਕਦੀ ਉਹਦੇ ਵਿੱਚ ਆਣ ਕੇ ਹਿੰਦੀ ਬੋਲਿਆ ਉਹਨੇ? ਇਹ ਤਾਂ ਦੂਜੀਆਂ ਸਟੇਟਾਂ ਦੇ ਬੰਦੇ ਵੀ ਤੇ ਆਣ ਕੇ ਮਰਦੇ ਆ ਨਾ। ਜਾਂ ਕੋਈ ਪੰਜਾਬੀ 'ਚ ਆਣ ਕੇ ਗੋਰਾ ਇੰਗਲਿਸ਼ ਬੋਲਣ ਲੱਗ ਪਿਆ ਹੋਵੇ ਆਣ ਕੇ ਵੀ ਮੈਂ ਗੋਰੇ ਦੀ ਰੂਹ ਤੁਰੀ ਫਿਰਦੀ ਹੈ। ਪੰਜਾਬੀਆਂ 'ਚ ਹੀ ਪੰਜਾਬੀ ਦੀ ਰੂਹ ਕਿਉਂ ਆਉਂਦੀ ਆ ਵੀ? ਜਾਂ ਰੂਹਾਂ ਨੂੰ ਵੀ ਪਤਾ ਲੱਗਦਾ। ਇਹ ਸਭ ਮਾਇਆ ਜਾਲ ਆ, ਪਖੰਡ ਆ, ਹੋਰ ਕੁਝ ਨਹੀਂ ਹੈਗਾ। ਬੰਦਾ ਦੇ ਪੰਜ ਪੰਜ ਤੱਤ ਨੇ, ਤੱਤਾਂ 'ਚ ਤੱਤ ਜਾ ਕੇ ਸਮਾ ਕੇ ਕਿਹਨੇ ਕੀ ਚਾਉਣਾ ਸੀ ਭਲਾ ਜੀ? ਪਵਣੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਰੋਵਣ ਹਾਰੇ ਕੀ ਕੌਣ ਮੁਆਰੇ, ਬ੍ਰਹਮ ਗਿਆਨੀ ਮਿਲ ਇਹ ਤਾਂ ਚਲਤ ਪਿਆ। ਹੁਣ ਅਸੀਂ ਰੋਜ਼ ਸਮਾਗਮਾਂ ਜਾਂਦੇ, ਸਾਨੂੰ ਤਾਂ ਕਦੀ ਭੂਤ ਲੱਭਾ ਨਹੀਂ। ਜੇ ਸੱਚੀ ਲੱਭ ਗਿਆ ਅਸੀਂ ਤੇ ਕੰਮੇ ਲਵਾਂਗੇ ਉਹਦੇ ਕੋਲ, ਭੂਤ ਕੋਲੋਂ ਕੰਮ ਲੈ ਲਾਂਗੇ ਫਿਰ ਆਪਾਂ। ਜੇ ਮੰਨ ਲਓ ਸੱਚੀ ਭੂਤ ਲੱਭ ਜੇ, ਉਹਦੇ ਕੋਲੋਂ ਕੰਮ ਲੈ ਲਓ, ਡੀਕਿਆ ਕਰੋ ਵੀ ਭੂਤ ਆਵੇ। ਪਰ ਸਾਡੇ ਦਿਮਾਗ 'ਚ ਬੰਦਾ ਸਭ ਤੋਂ ਵੱਡਾ ਭੂਤ ਆ ਜਦੋਂ ਸੱਚ ਨਾਲੋਂ ਟੁੱਟਦਾ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਇਹਨੂੰ ਜਿੰਨ ਪੜ੍ਹਨਾ, ਜਿੰਨ ਜਿੰਨ, ਇਹਨੂੰ ਜਿੰਨਾ ਨਹੀਂ ਪੜ੍ਹਨਾ। ਹਲੰਤ ਲਾਵਾਂਗੇ ਤੇ ਜਿੰਨਾ ਬਣ ਜਾਣਾ। ਇਹਨੂੰ ਪੜ੍ਹਨਾ ਜਿੰਨਾਂ ਦਾ ਅਵਤਾਰ, ਜਿੰਨ ਜਿਵੇਂ ਆਪਾਂ ਕਹਿੰਦੇ ਜਿੰਨ। ਕਹਿੰਦੇ ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ। ਜਿੰਨਾ ਘਰਾਂ 'ਚ ਕਦੀ ਬਾਣੀ ਨਹੀਂ ਪੜ੍ਹੀ ਗਈ, ਜਿੰਨਾ ਘਰਾਂ 'ਚ ਕਦੀ gurbani ਦੀ vichar ਨਹੀਂ ਹੋਈ, ਉਹਨਾਂ ਘਰਾਂ ਦੇ ਵਿੱਚ ਜਿਹੜੇ ਪੁੱਤ ਨੇ ਜਨਮ ਲਿਆ, ਪਾਤਸ਼ਾਹ ਦੀ ਬਾਣੀ ਕਹਿੰਦੀ ਉਹ ਪੁੱਤ ਭੂਤ ਹੈ, ਜਿੰਨ ਹੈ। ਜਿੰਨਾ ਘਰਾਂ 'ਚ ਕਦੀ ਸਤਿਗੁਰ ਦਾ ਓਟ ਆਸਰਾ ਨਹੀਂ ਲਿਆ ਗਿਆ, ਉਹਨਾਂ ਘਰਾਂ 'ਚ ਜਿਸ ਪੁੱਤ ਧੀ ਨੇ ਜਨਮ ਲਿਆ, ਉਹ ਪੁੱਤ ਧੀ ਕੌਣ ਨੇ? ਭੂਤ ਨੇ। ਤੇ ਜਿੰਨਾਂ ਦਾ ਅਵਤਾਰ, ਹੁਣ ਜਿਹੜੀ ਮਾਂ ਨੇ ਜਨਮ ਦਿੱਤਾ ਉਹ ਜੋਰੂ ਜਿੰਨਾਂ ਦਾ ਸਿਕਦਾਰ, ਉਹ ਭੂਤਾਂ ਦੀ ਸਰਦਾਰ ਹੋ ਗਈ ਮਾਂ ਬਾਪ। ਤੇ ਸਾਡੇ ਲੋਕ ਪਖੰਡੀਆਂ ਕੋਲ ਤੁਰੇ ਫਿਰਦੇ ਵੀ ਸ਼ਾਇਦ ਇੱਥੇ ਭੂਤ ਵਾ, ਸਾਡੇ ਤੋਂ ਕੋਈ ਸ਼ਕਤੀ ਸਾਨੂੰ ਬਾਹਰ ਆਣ ਕੇ ਕੱਢ ਦੇਵੇਗੀ। ਤੋ ਇਸ ਕਰਕੇ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਨੇ ਜੋ ਨੁਕਤਾ ਦਿੱਤਾ, ਇਹ ਸਮਝਣ ਦੀ ਲੋੜ ਸੀ ਵੀ ਸੁੱਖ ਨਾਹੀ ਰੇ ਹਰ ਭਗਤ ਬਿਨਾ, ਸੁੱਖ ਨਹੀਂ ਹੈਗਾ ਹਰੀ ਦੀ ਭਗਤੀ ਤੋਂ ਬਿਨਾ। ਤੇ ਭਗਤੀ ਚੇਤਾ ਰੱਖਣਾ, ਵਿਣ ਗੁਣ ਕੀਤੇ ਭਗਤ ਨਾ ਹੋਏ। ਬਿਨਾਂ ਗੁਣਾਂ ਤੋਂ ਇਬਾਦਤ ਨਹੀਂ ਹੋ ਸਕਦੀ, ਗੁਣ ਹੀ ਇਬਾਦਤ ਨੇ। ਪਰਮੇਸ਼ਰ ਦੇ ਗੁਣ ਜਿਹੜੇ ਆ, ਦੈਵੀ ਗੁਣ, ਜਿਹਨੂੰ ਆਪਾਂ ਸੱਤ, ਜਦੋਂ ਅਸੀਂ ਭਾਈ ਸੱਤਾ ਬਲਵੰਡ ਜੀ ਦੀ ਵਾਰ ਪੜ੍ਹਦੇ ਆ ਨਾ ਰਾਮਕਲੀ ਰਾਗ ਵਿੱਚ, ਭਾਈ ਸੱਤਾ ਬਲਵੰਤ ਜੀ ਕਹਿੰਦੇ ਨੇ, ਨਾਉ ਕਰਤਾ ਕਾਦਰ ਕਰੇ। ਸਾਰੇ ਪੜੋ ਨਾਲ ਨਾਲ, ਨਾਉ ਕਰਤਾ ਕਾਦਰ ਕਰੇ, ਕਿਉਂ ਬੋਲ ਹੋਵੇ ਜੋਖੀਮ ਦੇ, ਦੇ ਗੁਣਾ ਸੱਤ ਭੈਣ ਭਰਾ ਹੈ, ਪਾਰੰਗਤ ਦਾਨ ਪੜੀਮ ਦੇ। ਨਾਨਕ ਰਾਜ ਚਲਾਇਆ ਸੱਚ ਕੋਟ ਸਥਾਣੀ ਨੀਵ ਦੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦੈਵੀ ਗੁਣ ਸਕੇ ਭੈਣ ਭਰਾ ਵਾ, ਸਕੇ ਭੈਣ ਭਰਾ ਵਾ। ਸਰੀਰ ਦੀ ਉਹਨਾਂ ਦੀ ਭੈਣ ਆ ਬੇਬੇ ਨਾਨਕੀ। ਵੇਖੋ ਰਿਸ਼ਤੇ ਸਾਡੇ ਦੋ ਹੁੰਦੇ ਆ ਸਾਸ, ਤਨ ਦੇ ਰਿਸ਼ਤੇ ਹੋਰ ਆ, ਮਨ ਦੇ ਰਿਸ਼ਤੇ ਹੋਰ ਆ। ਜਿਹੜੇ ਆਪਣੇ ਤਨ ਦੇ ਰਿਸ਼ਤੇ ਆ ਨਾ, ਇਹ ਸਾਰਿਆਂ ਦੇ ਅਲੱਗ-ਅਲੱਗ ਆ, ਕਿ ਮਾਤਾ ਦਾ ਨਾਮ ਵੱਖਰਾ, ਪਿਤਾ ਦਾ ਨਾਮ ਵੱਖਰਾ, ਭੈਣਾਂ ਭਰਾਵਾਂ ਦੇ ਨਾਮ ਵੱਖਰੇ ਨੇ। ਪਰ ਜਿਹੜਾ ਸਾਡਾ ਅੰਦਰ ਦਾ ਰਿਸ਼ਤਾ ਨਾ, ਅੰਦਰ ਦੇ ਭੈਣ ਭਰਾ ਵਾ, ਉਹ ਇੱਕੋ ਹੀ ਆ। ਉਹ ਕਿਹੜੇ ਸੀ? ਦੈਵੀ ਗੁਣ, ਜਿਹਨੂੰ ਭਾਈ ਸੱਤਾ ਬਲਵੰਤ ਜੀ ਨੇ ਕਿਹਾ ਨਾਉ ਕਰਤਾ ਕਾਦਰ ਕਰੇ, ਕਿਉਂ ਬੋਲ ਹੋਵੇ ਜੋਖੀਮ ਦੇ, ਦੈ ਗੁਣਾ। ਦੈ ਗੁਣਾ ਦਾ ਅਰਥ ਹੈ ਦੈਵੀ ਗੁਣ। ਦੇ ਗੁਣਾ ਸੱਤ ਭੈਣ ਭਰਾ ਹੈ। ਦੈਵੀ ਗੁਣ ਗੁਰੂ ਨਾਨਕ ਸਾਹਿਬ ਦੇ ਸਕੇ ਭੈਣ ਭਰਾ ਵਾ। ਤੇ ਜਿਹੜੇ ਬੰਦੇ ਆਪਣੀ ਜ਼ਿੰਦਗੀ 'ਚ ਦੈਵੀ ਗੁਣਾਂ ਨੂੰ ਆਪਣੇ ਭੈਣ ਭਰਾ ਬਣਾ ਲੈਂਦੇ ਆ ਨਾ, ਉਹ ਕਦੀ ਇਕੱਲੇ ਨਹੀਂ ਹੁੰਦੇ ਸਾਧ ਸੰਗਤ ਜੀ। ਉਹ ਕਦੀ ਕਹਿੰਦੇ ਨਹੀਂ ਮੈਂ ਇਕੱਲਾ ਵਾਂ, ਉਹ ਕਹਿੰਦੇ ਮੇਰੇ ਭੈਣ ਭਰਾ ਹੈਗੇ ਭਾਈ, ਮੈਂ ਇਕੱਲਾ ਹੀ ਨਹੀਂ। ਦੈਵੀ ਗੁਣ ਗੁਰੂ ਰਾਮਦਾਸ ਮਹਾਰਾਜ ਨੇ ਤਾਂ ਹੀ ਤੇ ਆਖਿਆ ਸੀ ਵੀ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਹੇ ਮੇਰੇ ਮਹਾਰਾਜ ਜੀ, ਤੁਸੀਂ ਧੰਨ ਹੋ, ਗੁਰੂ ਧੰਨ ਹੈ ਸਾਡੇ ਵਾਸਤੇ। ਤਾਂ ਹੀ ਤੇ ਭਾਈ ਜਦੋਂ ਅਸੀਂ ਗੁਰੂ ਰਾਮਦਾਸ ਜੀ ਦੀ ਬਾਣੀ ਪੜ੍ਹਦੇ ਨਾ, ਉਹਨਾਂ ਨੇ ਬੜੇ ਪਵਿੱਤਰ ਬਚਨ ਕਹੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਜਦੋਂ ਮੈਂ ਤੁਹਾਡੀ ਵਿਚਾਰਧਾਰਾ ਨੂੰ, ਤੁਹਾਡੇ ਗੁਰੂ ਦੇ ਸ਼ਬਦਾਂ ਨੂੰ ਧਿਆਨ ਨਾਲ ਸੁਣਿਆ, ਸਤਿਗੁਰ ਬਾਣੀ ਪੁਰਖ ਪੁਰਖੋਤਮ ਬਾਣੀ ਸਿਉ ਚਿਤ ਲਾਵੈ ਗੋ, gurbani ਸੁਣਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈ ਗੋ। ਮੇਰਾ ਮਨ ਨਿਜ ਘਰ ਵਿੱਚ ਟਿਕ ਗਿਆ ਜਦੋਂ ਮੈਂ ਆਪਣੇ ਗੁਰੂ ਦੇ ਪਵਿੱਤਰ ਬਚਨ ਸੁਣੇ। ਤੂੰ ਗੁਰ ਬੰਧਪ, ਹੇ ਮੇਰੇ ਮਹਾਰਾਜ ਜੀ, ਤੁਸੀਂ ਮੇਰੇ ਰਿਸ਼ਤੇਦਾਰ ਹੋ, ਤੁਸੀਂ ਮੇਰੇ ਸਾਕ ਸੰਬੰਧੀ ਹੋ, ਸਭ ਕੁਝ ਤੁਸੀਂ ਹੋ ਮੇਰੇ। ਜਦੋਂ ਇਨਸਾਨ ਗੁਰੂ ਦੇ ਨਾਲ ਆਪਣੀ ਸੁਰਤ ਜੋੜਦਾ ਨਾ, ਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਂਝ ਪਾਉਂਦਾ, ਫਿਰ ਉਹ ਕਦੀ ਆਪਣੇ ਆਪ ਨੂੰ ਅਨਾਥ ਨਹੀਂ ਕਹਿੰਦਾ, ਕਦੀ ਯਤੀਮ ਨਹੀਂ ਕਹਿੰਦਾ, ਕਦੀ ਉਹ ਕਹਿੰਦਾ ਨਹੀਂ ਮੈਂ ਇਕੱਲਾ ਵਾਂ। ਕਹਿੰਦਾ ਮੈਂ ਇਕੱਲਾ ਕਿੱਦਾਂ, ਮੇਰੇ ਦੇ ਨਾਲ ਆ ਹਮੇਸ਼ਾ ਹੀ। ਕਿਉਂ? ਮੇਰਾ ਗੁਰੂ ਮੇਰੇ ਨਾਲ ਆ, ਗੁਰੂ ਦੀ ਸਿੱਖਿਆ ਮੇਰੇ ਨਾਲ ਆ, ਗੁਰੂ ਦਾ ਉਪਦੇਸ਼ ਮੇਰੇ ਨਾਲ ਆ। ਤੇ ਇਸ ਕਰਕੇ ਮਹਾਰਾਜ ਕਹਿੰਦੇ ਨੇ ਸੁੱਖ ਨਾਹੀ ਰੇ ਹਰ ਭਗਤ ਬਿਨਾਂ, ਸੁੱਖ ਨਹੀਂ ਹੈਗਾ ਹਰੀ ਦੀ ਭਗਤੀ ਤੋਂ ਬਿਨਾਂ। ਜੀਤ ਜਨਮ, ਇਸ ਜਨਮ ਨੂੰ ਜਿੱਤਣਾ ਵਾ। ਵੇਖੋ ਜਨਮ ਲੈਣਾ ਹੋਰ ਗੱਲ ਹੈ, ਜਨਮ ਨੂੰ ਜਿੱਤਣਾ ਹੋਰ ਗੱਲ ਹੈ। ਜਿਵੇਂ ਸਕੂਲ ਵਿੱਚ ਐਡਮਿਸ਼ਨ ਸਾਰੇ ਲੈ ਲੈਂਦੇ ਨੇ, ਪਰ ਸਾਰੇ ਬੱਚੇ ਫਸਟ ਨਹੀਂ ਆਉਂਦੇ, ਸਾਰਿਆਂ ਬੱਚਿਆਂ ਦੀਆਂ ਸਕੂਲ ਦੇ ਬਾਹਰ ਫੋਟੋਆਂ ਨਹੀਂ ਲੱਗਦੀਆਂ। ਤੁਸੀਂ ਵੇਖਿਆ ਨਾ ਜਦੋਂ ਸਕੂਲ ਵਿੱਚ ਐਡਮਿਸ਼ਨ ਸਾਰਿਆਂ ਬੱਚਿਆਂ ਨੇ ਲਈ, ਪਰ ਕਈ ਵਾਰੀ ਜਿਹੜਾ ਪੀਅਨ ਦਾ ਬੱਚਾ ਹੁੰਦਾ, ਜਿਹੜਾ ਉੱਥੇ ਚਾਹ ਪਾਣੀ ਪਿਆਉਣ ਦੀ ਸੇਵਾ ਨਿਭਾ ਰਿਹਾ ਹੁੰਦਾ ਕੋਈ ਸਟਾਫ ਨੂੰ, ਉਹਦਾ ਬੱਚਾ ਸਕੂਲ 'ਚੋਂ ਫਸਟ ਆਉਂਦਾ। ਅੱਜ ਪ੍ਰਿੰਸੀਪਲ ਵੀ ਕਹਿੰਦਾ ਵੀ ਇਸ ਬੱਚੇ ਨਾਲ ਮੈਂ ਫੋਟੋ ਲਵਾਉਣੀ ਆ।
ਸਕੂਲ ਦਾ ਸਟਾਫ ਵੀ ਉਸ ਬੱਚੇ ਨਾਲ ਫੋਟੋ ਲਵਾਉਂਦਾ ਤੇ ਸਕੂਲ ਦੇ ਬਾਹਰ ਗੇਟ ਦੇ ਉੱਤੇ ਉਸ ਬੱਚੇ ਦੀ ਫੋਟੋ ਲੱਗਦੀ ਆ। ਸਕੂਲ 'ਚ ਐਡਮਿਸ਼ਨ ਸਾਰਿਆਂ ਨੇ ਲਈ, ਪਰ ਸਾਰੇ ਫਸਟ ਨਹੀਂ ਆਏ। ਸਾਰਿਆਂ ਦਾ ਜਨਮ ਹੁੰਦਾ ਪਰ ਸਾਰਿਆਂ ਦਾ ਜਨਮ ਸਫਲ ਨਹੀਂ ਹੁੰਦਾ। ਜਿਨ੍ਹਾਂ ਦਾ ਸਫਲ ਹੁੰਦਾ ਨਾ, ਲੋਕ ਉਹਨਾਂ ਦੇ ਜੀਵਨ ਦੀਆਂ ਉਦਾਹਰਨਾਂ ਦੇ ਦੇ ਕੇ ਦੂਜਿਆਂ ਨੂੰ ਸਮਝਾਉਂਦੇ ਆ। ਸੱਤ ਸਾਲ ਸੀ ਬਾਬਾ ਫਤਿਹ ਸਿੰਘ ਦੀ ਉਮਰ, ਨੌ ਸਾਲ ਦੀ ਉਮਰ ਸੀ ਬਾਬਾ ਜੋਰਾਵਰ ਸਿੰਘ ਦੀ। ਅੱਜ ਵੀ ਅਸੀਂ ਉਹਨਾਂ ਦੇ ਜੀਵਨ ਦੀਆਂ ਉਦਾਹਰਨਾਂ ਦਿੰਦੇ ਹਾਂ ਕਿਉਂਕਿ ਜੀਵਨ ਸਫਲ ਸੀ ਉਹਨਾਂ ਦਾ। ਸਫਲ ਜੀਵਨ ਉਹਨੂੰ ਕਹਿੰਦੇ ਜਿਹਦੀ ਐਗਜ਼ੈਂਪਲ ਦਿੱਤੀ ਜਾਵੇ, ਜਿਹਦੀ ਉਦਾਹਰਨ ਦਿੱਤੀ ਜਾਵੇ। ਤੇ ਜਿਹਦੇ ਜਿਉਂਦੇ ਹੀ ਮਾਂ ਬਾਪ, ਤੁਸੀਂ ਵੇਖੋ ਬੱਚਾ ਨਸ਼ਾ ਕਰਦਾ ਹੋਵੇ ਨਾ, ਕਈ ਵਾਰੀ ਦਾਦੀ ਕਹਿੰਦੀ ਆ, ਮਾਂ ਕਹਿ ਦਿੰਦੀ ਕਈ ਵਾਰੀ, ਮੈਂ ਨਹੀਂ ਚਾਹੁੰਦੀ ਤੇਰਾ ਪਰਛਾਵਾਂ ਮੇਰੇ ਬੱਚਿਆਂ ਤੇ ਪਵੇ। ਸਾਧ ਸੰਗਤ ਜੀ, ਕਈ ਵਾਰੀ ਨਾ ਪਿਓ ਪੁੱਤ ਇਕੱਠੀ ਰੋਟੀ ਖਾਂਦੇ ਆ ਤੇ ਨਸ਼ਾ ਪੀਣ ਵਾਲਾ ਜਿਹੜਾ ਬੰਦਾ ਨਾ, ਕਈ ਵਾਰੀ ਪਤਨੀ ਕਹਿੰਦੀ ਹੈ ਵੀ ਮੈਂ ਨਹੀਂ ਚਾਹੁੰਦੀ ਵੀ ਤੇਰੀ ਜੂਠ ਮੇਰਾ ਪੁੱਤ ਖਾਵੇ, ਮੈਂ ਨਹੀਂ ਚਾਹੁੰਦੀ। ਤੇ ਬੰਦੇ ਦੀ ਭਾਵੇਂ ਪੰਜ ਸੌ ਕਿੱਲਾ ਜ਼ਮੀਨ ਹੋਵੇ, ਬੰਦਿਆ ਤੇਰੇ ਵਰਗਾ ਤੇ ਗਰੀਬ ਹੈ ਹੀ ਬੰਦਾ ਕੋਈ ਨਹੀਂ। ਤੂੰ ਕਾਹਦੇ ਲਈ ਐਗਜ਼ੈਂਪਲ ਬਣਨਾ? ਤੂੰ ਤੇ ਆਪਣੇ ਪਰਿਵਾਰ ਲਈ ਵੀ ਐਗਜ਼ੈਂਪਲ ਨਹੀਂ ਬਣ ਪਾਇਆ, ਤੂੰ ਤੇ ਆਪਣੇ ਪਰਿਵਾਰ ਲਈ ਵੀ ਪ੍ਰੇਰਨਾ ਸਰੋਤ ਨਹੀਂ ਬਣਨਾ ਵੀ ਤੇਰਾ ਜੂਠਾ ਪਾਣੀ ਨਹੀਂ ਤੇਰੀ ਪਤਨੀ ਨੇ, ਤੇਰੀ ਮਾਂ ਨੇ ਆਪਣੇ ਪੋਤਰਿਆਂ ਨੂੰ ਤੇਰਾ ਜੂਠਾ ਪਾਣੀ ਨਹੀਂ ਪੀਣ ਦਿੱਤਾ। ਨਹੀਂ ਤੇ ਕਿੱਥੇ ਪਿਓ ਪੁੱਤ ਇਕੱਠੀ ਰੋਟੀ ਖਾਂਦੇ ਆ, ਕਈ ਵਾਰੀ ਬੱਚੇ ਇਕੱਠੇ ਬਹਿ ਕੇ ਇੱਕ ਦੂਜੇ ਨਾਲ ਪ੍ਰਸ਼ਾਦਾ ਛਕਦੇ ਆ। ਸਫਲ ਜੀਵਨ ਕਿਹਨੂੰ ਕਹਿੰਦੇ ਆ? ਜਿਹਦੀਆਂ ਲੋਕ ਉਦਾਹਰਨਾਂ ਦੇਣ, ਜਿਹਦੀਆਂ ਲੋਕ ਐਗਜ਼ੈਂਪਲਾਂ ਦੇਣ ਕਿ ਜੀਵਨ ਇਦਾਂ ਦਾ ਹੁੰਦਾ। ਪਾਤਸ਼ਾਹ ਕਹਿੰਦੇ ਨੇ, ਸੁਖ ਨਾਹੀ ਰੇ ਹਰ ਭਗਤ ਬਿਨਾ, ਜੀਤ ਜਨਮ ਇਹ ਰਤਨ ਅਮੋਲਕ। ਜਦੋਂ ਤੂੰ ਭਗਤੀ ਨਾਲ ਜੁੜੇਗਾ, ਰੱਬੀ ਗੁਣਾਂ ਨਾਲ ਜੁੜੇਗਾ, ਐਸ ਜੀਵਨ ਨੂੰ ਤੂੰ ਜਿੱਤ ਲਵੇਂਗਾ, ਇਹ ਤੇ ਜਿੱਤ ਪ੍ਰਾਪਤ ਕਰ ਲਵੇਂਗਾ। ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ। ਪਾਤਸ਼ਾਹ ਕਹਿੰਦੇ ਰੈਣ ਗਵਾਈ ਸੋਏ ਕੈ, ਸਾਰੇ ਬੋਲੋ, ਦਿਵਸ ਗਵਾਇਆ ਖਾਏ। ਰੈਣ ਰਾਤ ਸੁੱਤਿਆਂ ਲੰਘ ਗਈ, ਦਿਨ ਖਾ ਪੀ ਕੇ ਲੰਘ ਗਿਆ। ਹੀਰੇ ਜੈਸਾ ਜਨਮ, ਇਹ ਜਨਮ ਹੀਰੇ ਵਰਗਾ, ਪਰ ਕੌਡੀ ਕੌਡੀਆਂ ਦੇ ਭਾਈ ਗਵਾ ਛੱਡਿਆ ਮਹਾਰਾਜ ਕਹਿੰਦੇ ਨੇ। ਪਾਤਸ਼ਾਹ ਕਹਿੰਦੇ ਨੇ ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ, ਸਾਰਾ ਕੁਝ ਹੀ ਪ੍ਰਾਪਤ ਆ ਜੇ ਇੱਕ ਨਾਲ ਸਾਂਝ ਪੈ ਗਈ। ਜਨਮ ਪਦਾਰਥ ਸਫਲ ਹੈ, ਇਹ ਜ਼ਿੰਦਗੀ ਦਾ ਜਿਹੜਾ ਜਨਮ ਰੂਪੀ ਪਦਾਰਥ ਆ ਨਾ, ਇਹ ਵੀ ਸਫਲ ਹੋ ਗਿਆ। ਜੇ ਸੱਚਾ ਸ਼ਬਦ ਕਥ ਗੁਰ ਤੇ ਮਹਿਲ ਪ੍ਰਾਪਤੇ, ਜਿਸ ਲਿਖਿਆ ਹੋਵੇ ਮੱਥ। ਜਿਹਨੇ ਆਪਣੇ ਮੱਥੇ ਤੇ ਇੱਥੇ ਚੰਗੀਆਂ ਵਿਚਾਰਾਂ ਲਿਖ ਲਈਆਂ, ਮੱਥੇ ਦੇ ਭਾਗ ਸਤਿਗੁਰ ਦੀ ਬਾਣੀ ਬਦਲਦੀ ਆ, ਜਿਹਨੂੰ ਆਪਾਂ ਕਿਸਮਤ ਕਹਿੰਦੇ ਆ। ਬੰਦੇ ਦੀਆਂ ਤਕਦੀਰਾਂ ਬਦਲ ਦਿੰਦੀ ਆ ਸਤਿਗੁਰ ਦੀ ਬਾਣੀ। ਜਿਹੜੇ ਲੋਕ ਨਸ਼ਿਆਂ 'ਚ ਪਏ ਸੀ, ਜੇ ਅੱਜ ਗੁਰੂ ਦੇ ਸ਼ਬਦ ਨਾਲ ਸੁਣ ਲਵੇ। ਜਦੋਂ ਸਾਨੂੰ ਕੋਈ ਨੌਜਵਾਨ, ਅਸੀਂ ਹੁਣੇ ਆ ਰਹੇ ਸੀ ਨਾ ਲੁਧਿਆਣੇ, ਇੱਕ ਵੀਰ ਦਾ ਕਤਰ ਤੋਂ ਫੋਨ ਆਇਆ, ਕਹਿੰਦਾ ਵੀਰ ਜੀ ਮੈਂ ਜ਼ਿੰਦਗੀ 'ਚ ਹਰ ਨਸ਼ਾ ਕੀਤਾ, ਮੇਰੇ ਮੋਬਾਇਲ 'ਚ ਗੰਦ ਮੰਦ ਹੋਣਾ, ਚੌਵੀ ਘੰਟੇ ਗੰਦੇ ਗਾਣੇ ਸੁਣੀ ਜਾਣੇ। ਕਹਿੰਦਾ ਜਦੋਂ ਬਾਣੀ ਦੀ ਸਮਝ ਲੱਗੀ, ਆਪਣਾ ਸਭ ਤੋਂ ਪਹਿਲਾਂ ਮੋਬਾਇਲ ਡਿਲੀਟ ਕੀਤਾ, ਦਿਮਾਗ ਦੇ ਵਿੱਚ ਚੰਗੀਆਂ ਵਿਚਾਰਾਂ ਪਾਈਆਂ। ਕਹਿੰਦਾ ਹੁਣ ਮੈਂ ਕ੍ਰੇਨ ਦੇ ਉੱਤੇ ਜੌਬ ਕਰਦਾ ਵਾਂ, ਕ੍ਰੇਨ ਚਲਾਉਣਾ, ਕਹਿੰਦਾ ਮੈਂ ਹੁਣ ਤਾਂ ਘੰਟਿਆਂ ਬੱਧੀ ਬਾਣੀ ਸੁਣੀਦੀ ਆ ਤੇ ਮਨ ਨੂੰ ਸਕੂਨ ਮਿਲਦਾ ਕਿ ਕਿਤੇ ਨਾ ਕਿਤੇ ਕਿਸੇ ਤੇ ਅਸਰ ਹੋ ਰਿਹਾ ਵਾ। ਸੋਸ਼ਲ ਮੀਡੀਆ ਰਾਹੀਂ ਕੋਈ ਘਰ ਬੈਠਾ ਵਾ, ਕੋਈ ਮੋਬਾਇਲ ਰਾਹੀਂ ਸੁਣ ਰਿਹਾ ਵਾ, ਕੋਈ ਟੀਵੀ ਰਾਹੀਂ ਸੁਣ ਰਿਹਾ ਵਾ। ਆਹ ਜਿਹੜਾ ਸਮਾਗਮ ਤੁਹਾਡੇ ਨਗਰ 'ਚ ਹੋਇਆ ਨਾ, ਹੁਣ live ਆਪਾਂ ਕੱਲ੍ਹ ਬੋਲ ਕੇ ਚਲੇ ਗਏ ਆ, ਸਵੇਰ ਤੱਕ ਦਸ, ਬਾਰਾਂ, ਤੀਹ, ਚਾਲੀ ਹਜ਼ਾਰ ਬੰਦੇ ਤੱਕ ਉਹ ਮੈਸੇਜ ਚਲਾ ਗਿਆ ਸੀ। ਹੁਣ ਤਾਂ ਸੋਸ਼ਲ ਮੀਡੀਆ ਦੀ ਸਹੀ ਤਰੀਕੇ ਨਾਲ ਵਰਤੋਂ ਕੀਤੀ ਜਾ ਸਕਦੀ ਆ। ਇਕੱਲਾ ਆਪਾਂ ਇੰਨਿਆਂ ਨੇ ਨਹੀਂ ਸੁਣਿਆ, ਬਹੁਤ ਦੂਰ ਤੱਕ ਸੁਨੇਹਾ ਚਲਾ ਜਾਂਦਾ। ਅੱਜ ਤਾਂ ਸਾਨੂੰ ਸਮਝਣ ਦੀ ਲੋੜ ਆ। ਮੈਂ ਕਹਿੰਦਾ ਟੀਵੀ, ਮੋਬਾਇਲ, ਕੈਮਰੇ, ਇਹ ਚੀਜ਼ਾਂ ਮਾੜੀਆਂ ਨਹੀਂ, ਇਹਨਾਂ ਦੀ ਵਰਤੋਂ ਕਰਨ ਦੀ ਲੋੜ ਆ ਸਾਨੂੰ ਕਿ ਅਸੀਂ ਸਹੀ ਵਰਤੋਂ ਕਰੀਏ, ਇਹਨਾਂ ਦੇ ਵਿੱਚ ਰਾਹੀਂ ਅਸੀਂ ਚੰਗੀਆਂ ਚੀਜ਼ਾਂ ਸਿੱਖੀਏ। ਹੁਣ ਘਰਾਂ 'ਚ ਟੀਵੀ ਲੱਗੇ ਆ, ਦਰਬਾਰ ਸਾਹਿਬ ਤੋਂ kirtan ਵੀ ਆਉਂਦਾ, ਸ਼ਾਮਾਂ ਨੂੰ ਸਵੇਰੇ ਪਾਠ ਵੀ ਉਹਦੇ 'ਤੇ ਤੁਸੀਂ ਸੁਣ ਸਕਦੇ ਹੋ, kirtan ਸੁਣ ਸਕਦੇ ਹੋ, ਕਿੰਨੇ ਚੈਨਲ ਆ ਜਿੱਥੇ ਤੁਸੀਂ katha ਵਿਚਾਰਾਂ ਸੁਣ ਸਕਦੇ ਹੋ। ਹੁਣ ਗੱਲ ਇਹ ਆ, ਜਦੋਂ ਅਸੀਂ ਸੁਣਨਾ ਹੀ ਨਹੀਂ ਚੰਗਾ, ਜਦੋਂ ਸਾਡੇ ਦਿਮਾਗ 'ਚ ਚੰਗੀਆਂ ਵਿਚਾਰਾਂ, ਇੱਕ ਚੇਤਾ ਰੱਖਿਓ, ਜਿੰਨਾ ਤੁਸੀਂ ਆਪਣੇ ਦਿਮਾਗ ਵਿੱਚ ਚੰਗੀਆਂ ਵਿਚਾਰਾਂ ਪੈਦਾ ਕਰਦੇ ਜਾਓਗੇ, ਚੰਗੀ ਸੋਚ ਪੈਦਾ ਕਰਦੇ ਜਾਓਗੇ, ਓਨਾ ਹੀ ਅੰਦਰ ਨੂੰ ਸੁੱਖ ਮਿਲਦਾ ਜਾਏਗਾ। ਅੱਜ ਦੁਨੀਆ ਦੁਖੀ ਕਿਉਂ ਆ ਭਲਾ? ਦੁਖੀ ਇਸੇ ਕਰਕੇ ਆ, ਦੂਜੇ ਦਾ ਸੁੱਖ ਵੇਖ ਕੇ, ਦੂਜੇ ਦੀ ਤਰੱਕੀ ਵੇਖ ਕੇ ਅੰਦਰੋਂ ਪਰੇਸ਼ਾਨੀਆਂ ਹੋ ਰਹੀਆਂ। ਸਾਧ ਸੰਗਤ ਜੀ, ਬੰਦਾ ਨਾ ਅੱਜ ਸਮਾਜ ਵਿੱਚ ਆਪਣੇ ਦੁੱਖਾਂ ਤੋਂ ਪਰੇਸ਼ਾਨ ਨਹੀਂ ਹੈਗਾ ਇੰਨਾ, ਦੂਜੇ ਦੇ ਸੁੱਖਾਂ ਤੋਂ ਪਰੇਸ਼ਾਨ ਵਾ। ਦੂਜਾ ਬੰਦਾ ਜਦੋਂ ਅੱਗੇ ਲੰਘ ਰਿਹਾ ਨਾ, ਉਹਦੇ ਵੱਲ ਵੇਖ ਕੇ ਬੰਦਾ ਅੰਦਰੋਂ ਝੁਰਦਾ ਵਾ, ਪਰੇਸ਼ਾਨ ਹੁੰਦਾ ਵਾ, ਜਿਹਨੂੰ ਆਪਾਂ ਤਾਤ ਕਹਿੰਦੇ ਹਾਂ, ਜਿਹਨੂੰ ਆਪਾਂ ਈਰਖਾ ਕਹਿੰਦੇ ਹਾਂ, ਜਿਹਨੂੰ ਬਾਣੀ 'ਚ ਜੈਲਸੀ ਆਖਿਆ ਗਿਆ, ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਜਿਹਦੇ ਅੰਦਰ ਪਰਾਈ ਤਾਤ ਆ, ਪਾਤਸ਼ਾਹ ਕਹਿੰਦੇ ਉਹਦਾ ਕਦੀ ਭਲਾ ਨਹੀਂ ਹੋ ਸਕਦਾ। ਜੇ ਭਲਾ ਚਾਹੁੰਦੇ ਹੋ ਤੇ ਆਪਣੇ ਅੰਦਰ ਅੱਜ ਤੋਂ ਇੱਕ vichar ਪੈਦਾ ਕਰਨੀ ਸ਼ੁਰੂ ਕਰ ਦਿਓ, ਕਦੀ ਕਿਸੇ ਦੀ ਤਰੱਕੀ ਵੇਖ ਕੇ ਦੁਖੀ ਨਾ ਹੋ। ਕਿਸੇ ਦੀ ਤਰੱਕੀ ਵੇਖ ਕੇ ਹਮੇਸ਼ਾ ਅਰਦਾਸ ਕਰੋ, ਹੇ ਸੱਚਿਆ ਪਾਤਸ਼ਾਹ ਇਹ ਖੁਸ਼ ਰਹਿਣ। ਤੁਸੀਂ ਵੇਖਿਆ ਕਈ ਵਾਰੀ ਗੁਆਂਢੀ ਗੱਡੀ ਲੈ ਆਉਣ ਨਾ, ਤੇ ਆਪਾਂ ਉਹਨਾਂ ਦੇ ਘਰ ਵਧਾਈ ਦੇਣ ਜਾਈਏ ਤੇ ਉਹ ਆਪਾਂ ਨੂੰ ਲੱਡੂ ਦਿੰਦੇ, ਲੱਡੂਆਂ ਦਾ ਡੱਬਾ ਅੱਗੇ ਕਰਦੇ ਆਪਣੇ। ਹੁਣ ਕਈ ਬੰਦੇ ਹੁੰਦੇ ਲੱਡੂ ਖਾ ਕੇ ਵਧਾਈ ਦੇ ਕੇ ਖੁਸ਼ ਹੁੰਦੇ ਆ, ਤੇ ਕਈਆਂ ਦੇ ਲੱਡੂ ਸੰਘ 'ਚ ਵੀ ਫਸ ਜਾਂਦਾ ਇੱਥੇ। ਕਈ ਲੱਡੂ ਤੇ ਮੂੰਹ 'ਚ ਪਾ ਲੈਂਦੇ ਨਾਲ, ਪਰ ਗਲੇਡੂ ਜਿਹਾ ਵੀ ਅੱਖ 'ਚੋਂ ਆ ਜਾਂਦਾ ਉਹਨਾਂ ਦੇ। ਉਹ ਇਹ ਨਹੀਂ ਸਮਝ ਆਉਂਦਾ ਵੀ ਲੱਡੂ ਸੰਘ 'ਚ ਫਸਿਆ ਵੀ ਜਾਂ ਇਹਨਾਂ ਨੂੰ ਕਾਰ ਨਹੀਂ ਸਾਡੀ ਚੰਗੀ ਲੱਗੀ। ਸਾਰੇ ਲੋਕਾਂ ਨੂੰ ਸਾਰਿਆਂ ਲੋਕਾਂ ਦੀਆਂ ਚੀਜ਼ਾਂ ਵੇਖ ਕੇ ਖੁਸ਼ੀ ਨਹੀਂ ਹੁੰਦੀ। ਸਾਧ ਸੰਗਤ ਜੀ, ਗੁੱਸਾ ਨਾ ਮਨਾਇਓ, ਇਹ ਸੱਚ ਆ। ਆੜੇ ਲੋਕਾਂ ਦੇ ਤੇਜ਼ਾਬ ਬਣਦੇ ਆ ਨਾ, ਕਿਸੇ ਦਾ ਬੀਪੀ ਵੱਧਦਾ ਤੇ ਕਿਸੇ ਦਾ ਬੀਪੀ ਘਟਦਾ ਵਾ। ਇਹ ਸਭ ਚੀਜ਼ਾਂ ਪਦਾਰਥਾਂ ਨਾਲ ਨਹੀਂ ਹੈਗੀਆਂ, ਮਾੜੀਆਂ ਸੋਚਾਂ ਨਾਲ ਵੀ ਬੀਪੀ ਵੱਧ ਘੱਟ ਹੋ ਜਾਂਦਾ ਬੰਦੇ ਦਾ। ਅੱਜ ਜੈਲਸੀ ਨੇ ਮਾਰਤਾ ਸਮਾਜ ਨੂੰ ਸਾਡੇ ਨੂੰ। ਤਰੱਕੀ ਜਿਹੜੀ ਆ, ਵੇਖੋ ਹਰ ਬੰਦੇ ਨੇ ਰੋਟੀ ਆਪਣੀ ਖਾਣੀ ਹੈ। ਕਈ ਬੰਦੇ ਤੁਹਾਨੂੰ ਕਿਸੇ ਕਿਸੇ ਦੀ ਤਰੱਕੀ ਵੇਖ ਕੇ ਖੁਸ਼ ਹੋਣਗੇ, ਕਈ ਬੰਦੇ ਨੂੰ ਅਗਲੇ ਨੂੰ ਅਹਿਸਾਸ ਕਰਾਉਣਗੇ ਵੀ ਤੇਰੇ ਦੇ ਪੱਲੇ ਕੱਖ ਨਹੀਂ ਹੈਗਾ। ਹਰ ਇੱਕ ਬੰਦਾ ਦੁਨੀਆ ਤੇ ਜ਼ਿੰਦਗੀ ਜਿਉ ਰਿਹਾ। ਸਾਈਕਲ ਵਾਲੇ ਨੂੰ ਪੁੱਛ ਕੇ ਵੇਖੋ, ਉਹਦੇ ਵਾਸਤੇ ਸਾਈਕਲ ਵੀ ਕਿਸੇ ਵੱਡੀ ਗੱਡੀ ਨਾਲੋਂ ਘੱਟ ਨਹੀਂ ਹੈਗਾ।
ਜੇ ਕੋਈ ਬੰਦਾ ਸਧਾਰਨ ਚੀਜ਼ ਦੇ ਉੱਤੇ ਵੀ ਆਇਆ ਨਾ, ਉਹਦੀ ਵੀ ਰਿਸਪੈਕਟ ਕਰੋ, ਇੱਜ਼ਤ ਕਰੋ, ਹਰ ਇੱਕ ਬੰਦੇ ਦੀ ਕਦਰ ਕਰੋ। ਮੈਂ ਕੱਲ੍ਹ ਦੇ ਦੀਵਾਨ 'ਚ ਬੇਨਤੀ ਕੀਤੀ ਸੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵਿਚਾਰਧਾਰਾ ਇਹ ਸੀ, ਹਰ ਇੱਕ ਨਾਲ ਪਾਤਸ਼ਾਹ ਨੇ ਪਿਆਰ ਕੀਤਾ। ਕਿਸੇ ਦੇ ਕੱਪੜੇ ਵੇਖ ਕੇ, ਕਿਸੇ ਦੇ ਪਦਾਰਥ ਵੇਖ ਕੇ ਉਹਦੀ ਤਾਰੀਫ ਨਹੀਂ ਕੀਤੀ। ਹੁਣ ਇੱਕ ਬੰਨੇ ਮਲਕ ਭਾਗੋ ਸੀ, ਤਰ੍ਹਾਂ ਤਰ੍ਹਾਂ ਦੇ ਪਕਵਾਨ ਸੀ, ਤਰਲੇ ਲੈ ਕੇ ਮਰ ਗਿਆ। ਤੇ ਮਲਕ ਭਾਗੋ ਭਾਈ ਲਾਲੋ ਦਾ ਦਰਵਾਜ਼ਾ ਪਾਤਸ਼ਾਹ ਜੀ ਆਪ ਖੜਕਾਉਂਦੇ ਜਾ ਕੇ ਵੀ ਭਾਈ ਲਾਲੋ ਦਰਵਾਜ਼ਾ ਖੋਲ੍ਹ, ਮੈਂ ਤੈਨੂੰ ਮਿਲਣ ਵਾਸਤੇ ਆਇਆ। ਇੱਥੋਂ ਸਿੱਖਿਆ ਲੈ ਲਓ ਕਿ ਪਾਤਸ਼ਾਹ ਦੀ ਜਿਹੜੀ ਬਖਸ਼ਿਸ਼ ਵਾ ਉਹ ਤੁਹਾਡੇ ਅੰਦਰ ਦੀ ਕਿਰਤ ਉੱਤੇ ਆਣ ਕੇ ਡਿਪੈਂਡ ਕਰ। ਇੱਕ ਆਪਣੀ ਕਿਰਤ ਵੱਲ ਜ਼ਰੂਰ ਧਿਆਨ ਦਿਓ ਵੀ ਸਾਡੀ ਕਿਰਤ ਕਿੱਦਾਂ ਦੀ। ਮੈਂ ਕੱਲ੍ਹ ਦੇ ਦੀਵਾਨ 'ਚ ਵੀ ਬੇਨਤੀ ਕੀਤੀ, ਅੱਜ ਮੈਂ ਦੁਬਾਰਾ ਬੇਨਤੀ ਕਰਨ ਲੱਗਾ, ਜਿਹੜੇ ਦੁੱਧ ਵੇਚਦੇ ਆ, ਦੁੱਧ 'ਚ ਮਿਲਾਵਟ ਨਾ ਕਰੋ, ਇਹ ਬਹੁਤ ਮਾੜੀ ਚੀਜ਼ ਹੈ। ਦੋ ਕਿਲੋ ਘੱਟ ਵੇਚ ਲਓ ਚੰਗਾ, ਪਰ ਦੁੱਧ 'ਚ ਪਾਣੀ ਨਹੀਂ ਪਾਉਣਾ, ਨਾ ਦੁੱਧ ਵਿੱਚ ਕੋਈ ਸਮਾਨ ਰਲਾਉਣਾ ਹੈ। ਕਈ ਵੇਖਿਆ ਨਾ ਦੁੱਧ ਵਿੱਚ ਮਿਲਾਵਟ ਕਰਦੇ ਆ, ਇਹ ਨਿਕਲਣਾ ਬੜਾ ਔਖਾ ਜੇ ਸਾਧ ਸੰਗਤ ਜੀ। ਮੈਂ ਬੇਨਤੀ ਕਰਾਂ, ਦੁੱਧ ਵਿੱਚ ਮਿਲਾਵਟ ਕਰਨਾ ਨਸ਼ੇ ਵੇਚਣ ਨਾਲੋਂ ਵੀ ਮਾੜੀ ਚੀਜ਼ ਆ। ਅੱਛਾ, ਇਹਦਾ ਫਿਰ ਨੁਕਸਾਨ ਕਿੱਡਾ ਵੱਡਾ ਹੁੰਦਾ। ਹੁਣ ਜਿਹੜੇ ਲੋਕ ਦੁੱਧ ਵੇਚਦੇ ਆ, ਪੁੱਤ ਵਿਆਹੁੰਦੇ ਆ, ਉਹ ਫਿਰ ਬੀਬੀਆਂ ਵਿਚਾਰੀਆਂ ਡਰਦੀਆਂ ਵਾਂਢੇ ਵੀ ਨਹੀਂ ਜਾਂਦੀਆਂ ਵੀ ਜੇ ਵਾਂਢੇ ਚਲੇ ਗਏ ਮਗਰੋਂ ਨੂੰਹ ਕੋਲੋਂ ਦੁੱਧ 'ਚ ਪਾਣੀ ਪੈਣਾ ਨਹੀਂ, ਤੇ ਜਿੱਥੇ ਵੇਚਦੇ ਆ ਉਹਨਾਂ ਨੂੰ ਫਿਰ ਦੁੱਧ ਸੰਘਣਾ ਦੇਣਾ ਪੈਣਾ, ਜਾਂ ਨੂੰਹ ਨੂੰ ਦੱਸਣਾ ਪੈਣਾ ਕਿ ਅਸੀਂ ਦੁੱਧ ਵਿੱਚ, ਗੱਜ ਕੇ ਬੋਲੋ ਭੈਣੋ, ਤੇ ਉਹ ਨੂੰਹ ਤੋਂ ਲੁਕਾਉਂਦੇ ਆ ਵੀ ਅਸੀਂ ਤਾਂ ਵੇਖ ਲਾ ਸੱਚੀ ਸੁੱਚੀ ਕਿਰਤ ਕਰਦੇ ਹਾਂ। ਪਾਣੀ ਬੀਬੀਆਂ ਘਾਲਾ ਮਾਲਾ ਕਰਕੇ ਪਾਈ ਜਾਂਦੀਆਂ ਆਪਣਾ ਵੀ ਨੂੰਹ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਦੇਣਾ ਵਾ। ਤੇ ਜੇ ਕਿਤੇ ਰਿਸ਼ਤੇਦਾਰ ਦੇ ਜਾਣਾ ਵੀ ਸਵੇਰੇ ਦੁੱਧ ਦੱਧ ਸਾਂਭ ਕੇ ਜਾਣਾ ਵਾ ਤੇ ਸ਼ਾਮ ਨੂੰ ਦੁੱਧ ਸਾਂਭਣ ਤੋਂ ਪਹਿਲਾਂ ਫੇਰ ਆ ਜਾਣਾ ਵਾ। ਘਰ ਵਾਲਾ ਕਹਿੰਦਾ ਵੀ ਆ ਵੀ ਹੁਣ ਤਾਂ ਪੁੱਤ ਵਿਆਹ ਤਾਂ ਆਪਾਂ, ਹੁਣ ਤੇ ਆਪਾਂ ਆਪਣੇ, ਮੈਂ ਵੀ ਮੇਰਾ ਵੀ ਜੀਅ ਕਰਦਾ ਮੈਂ ਸਹੁਰੇ ਇੱਕ ਰਾਤ ਰਹਿ ਕੇ ਆਵਾਂ, ਬਜ਼ੁਰਗ ਕਹਿੰਦਾ ਵਾ। ਪਰ ਬੀਬੀ ਆਂਦੀ ਵੀ ਤੂੰ ਤੂੰ ਤੈਨੂੰ ਸਹੁਰਿਆਂ ਦਾ ਚਾਅ ਚੜਿਆ ਪਿਆ, ਇੱਧਰ ਆਪਣਾ ਭਾਂਡਾ ਭੱਜ ਜਾਣਾ। ਵੀ ਨੂੰਹ ਨੇ ਤੇ ਮੁੜ ਕੇ ਗੁੱਡਾ ਬੰਨ੍ਹ ਦੇਣਾ ਆਪਣਾ ਵੀ ਇਹ ਤੇ ਉੱਦਾਂ ਗਾਤਰੇ ਚੌੜੇ ਪਾਈ ਫਿਰਦੇ ਆ, ਦੁੱਧ ਪੰਦਰਾਂ ਕਿਲੋ ਦਾ ਵੀਹ ਬਾਈ ਕਿਲੋ ਬਣਾ ਦਿੰਦੇ ਪਾਣੀ ਪਾ ਕੇ। ਇਸ ਕਰਕੇ ਅਜੇ ਥੋੜ੍ਹਾ ਚਿਰ ਢੱਕਿਆ ਰਹਿਣ ਦੇ ਕੰਮ ਆਪਾਂ। ਤੇ ਜੇ ਪਾਣੀ ਨਾ ਪਾਉਂਦੇ ਹੋਣਗੇ ਭਲਾ, ਫਿਰ ਉਹਨਾਂ ਭਲਾ ਕੀ ਕਹਿਣਾ? ਉਹਨਾਂ ਕਹਿਣਾ ਆਹ ਨੂੰਹ ਨੂੰ ਕਹਿਣਗੇ ਆਹ ਪੁੱਤ ਹੁਣ ਤੂੰ ਸਾਂਭ ਸਾਰਾ ਸਾਰਾ, ਹੁਣ ਦੁੱਧ ਸਾਂਭਣਾ ਰੱਖਣਾ ਤੁਹਾਡਾ ਕੰਮ ਵਾ, ਕਿਉਂਕਿ ਪਤਾ ਜਦੋਂ ਮਿਲਾਵਟ ਕਰਦੇ ਹੀ ਨਹੀਂ, ਡਰ ਵਾ ਨਾ ਅੰਦਰ, ਇੱਥੋਂ ਡਰ ਪੈਦਾ ਹੁੰਦਾ। ਅੰਨ ਕਾਏ ਰਾਤੜਿਆਂ ਵਾਟ ਦੁਹੇਲੀ ਰਾਮ, ਪਾਪ ਕਮਾਉਂਦਿਆਂ। ਅੱਛਾ, ਬੇਬੇ ਨੂੰ ਜੇ ਇੱਕ ਸੌ ਦੋ ਬੁਖਾਰ ਵੀ ਚੜ੍ਹ ਗਿਆ ਨਾ, ਉਹਨੂੰ ਉੱਠ ਕੇ ਦੁੱਧ ਸਾਂਭਣਾ ਹੀ ਪੈਣਾ। ਉਹਨੂੰ ਪਤਾ ਵੀ ਭਾਵੇਂ ਬੁਖਾਰ ਚੜ੍ਹਿਆ ਚੜ੍ਹਿਆ, ਜੇ ਮੈਂ ਨਾ ਉੱਠੀ ਤੇ ਨੂੰਹ ਨੂੰ ਪਤਾ ਲੱਗ ਜਾਣਾ ਵਾ ਵੀ ਫੇਰ ਉਹਦੇ ਕੋਲ ਪਾਣੀ ਨਹੀਂ ਪੈਣਾ, ਤੇ ਗੁਆਂਢੀਆਂ ਕਹਿਣਾ ਅੱਜ ਤੇ ਦੁੱਧ ਬੜਾ ਸੰਘਣਾ, ਅੱਜ ਤੇ ਮਲਾਈਆਂ ਸੱਤ ਆਈਆਂ ਉੱਤੇ। ਉਹ ਬੋਲੋ ਪਿਆਰਿਓ, ਇਹ ਕਿਰਤ ਸਾਫ਼ ਕਰ ਲਓ, ਮੇਰੀ ਹੱਥ ਜੋੜ ਕੇ ਬੇਨਤੀ, ਕਿਰਤ ਸਾਫ਼ ਕਰ ਲਓ। ਕਿਰਤ ਸਾਫ਼ ਕਰੋਗੇ ਜੀਵਨ ਸੌਖਾ ਲੰਘੇਗਾ, ਨਹੀਂ ਤੇ ਭਾਈ ਲੈ ਜਾਣੇ ਲੋਕਾਂ ਨੇ।
ਜਿਹੜੀਆਂ ਬੇਈਮਾਨੀ ਦਾ ਪੈਸਾ ਉਹ ਟਿਕਣਾ ਨਹੀਂ। ਬਈ ਆ ਜਿਹੜੇ ਲੋਕ ਨਸ਼ਿਆਂ ਦੀਆਂ ਤਸਕਰੀਆਂ ਵੀ ਕਰ ਰਹੇ ਆ ਨਾ, live ਸੁਣ ਰਹੇ ਆ, ਜਿਹੜੇ ਲੋਕ ਸਮੈਕਾਂ ਵੇਚਦੇ ਆ, ਡਰੱਗ ਵੇਚਦੇ ਆ, ਨਸ਼ਿਆਂ ਦੇ ਕਾਰੋਬਾਰ ਕਰਕੇ ਬਹੁਤ ਪੈਸਾ ਕਮਾ ਲਿਆ, ਇਹ ਪੈਸਾ ਸੁੱਖ ਨਹੀਂ ਦਿੰਦਾ ਸਾਧ ਸੰਗਤ ਜੀ। ਲੋਕਾਂ ਦੇ ਘਰ ਤਬਾਹ ਕਰਕੇ ਕਮਾਇਆ ਪੈਸਾ ਅੰਦਰ ਨੂੰ ਸਕੂਨ ਨਹੀਂ ਦੇਵੇਗਾ, ਇਹ ਗੱਲ ਪੱਕੀ ਹੈ ਨਾ। ਜਿੰਨਾ ਮਰਜ਼ੀ ਤੁਸੀਂ ਵੇਖੋ, ਬੜੇ ਲੋਕ ਨੇ ਜਿੰਨਾ ਲੋਕਾਂ ਨੇ, ਮੈਂ ਕੱਲ੍ਹ ਦੇ ਦੀਵਾਨ 'ਚ ਵੀ ਕਿਹਾ ਸੀ ਵੀ ਕਾਟੇ ਪੇੜ ਡਾਲ ਪਰ ਠਾਢੋ, ਬੰਦਿਆ ਜਿਹੜੇ ਟਾਹਣੇ 'ਤੇ ਬੈਠਾ ਉਹਦੀਆਂ ਟਾਹਣੀਆਂ ਆਪੇ ਕੱਟੀ ਜਾਂਦਾ, ਜਿਹੜੇ ਦਰਖਤ ਉੱਤੇ ਬੈਠਾ ਉਹਦੀਆਂ ਟਾਹਣੀਆਂ ਨੂੰ ਆਪੇ ਆਰਾ ਫੇਰੀ ਜਾਂਦਾ। ਸਿਆਣਾ ਬਣ ਜਾ, ਸੱਚੀ ਸੁੱਚੀ ਕਿਰਤ ਕਰੋ, ਆਪਣੇ ਬੱਚਿਆਂ ਨੂੰ ਇਦਾਂ ਦੀ ਸਿੱਖਿਆ ਦਿਓ, ਪੁੱਤ ਕਿ ਇਹਨੂੰ ਖਵਾ ਆਈ ਰੁਪਈਆ ਕਿਸੇ ਦਾ ਖਾ ਕੇ ਨਾ ਆਈ। ਪੁੱਤ ਰੁਪਈਆ ਕਿਸੇ ਨੂੰ ਖਵਾ ਆਈ, ਸਾਰੇ ਬੋਲੋ, ਕਿਸੇ ਦਾ ਖਾ ਕੇ ਨਾ ਆਈ। ਨਿੱਕੀਆਂ ਨਿੱਕੀਆਂ ਗੱਲਾਂ ਨੇ ਜਿਹੜੀਆਂ ਬੱਚਿਆਂ 'ਚ ਸਾਨੂੰ ਪਾਉਣ ਦੀ ਜ਼ਰੂਰਤ ਆ। ਜਿਹੜੇ ਅੱਜ ਆ ਕੋਈ ਏਟੀਐਮ ਭੰਨਦਾ ਵਾ, ਕੋਈ ਉੱਥੇ ਚੋਰ ਚੋਰੀਆਂ ਕਰਦਾ ਵਾ, ਇਹ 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 ਵਿਗੜੇ ਪਰਿਵਾਰਾਂ ਦੀਆਂ ਔਲਾਦਾਂ ਦੀਆਂ ਨਿਸ਼ਾਨੀਆਂ ਨੇ, ਜਿਹਨਾਂ ਨੇ ਬਚਪਨ ਤੋਂ ਬੱਚਿਆਂ ਨੂੰ ਸਾਂਭਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਇਸ ਬੰਨੇ ਧਿਆਨ ਦਿੱਤਾ ਹੀ ਨਹੀਂ ਕਦੀ। ਜਦੋਂ ਬੱਚੇ ਹੱਥਾਂ 'ਚੋਂ ਨਿਕਲ ਕੇ ਮੁੜ ਕੇ ਚੋਰੀਆਂ ਕਰਦੇ, ਬੇਈਮਾਨੀਆਂ ਕਰਦੇ, ਠੱਗੀਆਂ ਮਾਰਦੇ ਆ। ਇਸ ਕਰਕੇ ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਆ, ਪਾਤਸ਼ਾਹ ਜੀ ਕਹਿੰਦੇ ਨੇ ਜੀਤ ਜਨਮ ਇਹ ਰਤਨ ਅਮੋਲਕ, ਇਹ ਅਮੋਲਕ ਜਨਮ ਜਿਹੜਾ ਤੈਨੂੰ ਮਿਲਿਆ ਵਾ ਇਹਨੂੰ ਜਿੱਤ ਲਾ ਭਾਈ, ਇਹ ਤੇ ਜਿੱਤ ਪ੍ਰਾਪਤ ਕਰ ਲਾ। ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ। ਸੁੱਤ ਪੁੱਤਰ ਸੰਪਤ ਜਾਇਦਾਦ ਬਨਤਾ ਇਸਤਰੀ ਬਨੋਦ ਚੋਜ ਤਮਾਸ਼ੇ। ਸੁੱਤ ਸੰਪਤ ਬਨਤਾ ਬਨੋਦ ਛੋੜ ਗਏ ਬੋ ਲੋਗ ਭੋਗ। ਇਹ ਸਭ ਕੁਝ ਛੱਡ ਕੇ ਜਾਣਾ ਪੈਂਦਾ। ਤੁਸੀਂ ਵੇਖੋ ਕਈ ਛੱਡ ਕੇ ਚਲੇ ਗਏ, ਕਈਆਂ ਨੂੰ ਉਹ ਛੱਡ ਕੇ ਚਲੇ ਗਏ, ਕਈ ਪੁੱਤਰਾਂ ਨੂੰ ਛੱਡ ਕੇ ਚਲੇ ਗਏ, ਕਈਆਂ ਨੂੰ ਪੁੱਤਰ ਛੱਡ ਕੇ ਚਲੇ ਗਏ। ਅੱਛਾ, ਇੱਕ ਤੇ ਹੈ ਨਾ ਪੁੱਤਰ ਧੀ ਪਰਿਵਾਰ ਪਤਨੀ ਮਰਨ ਤੋਂ ਬਾਅਦ ਆਪਾਂ ਜਾਂ ਉਹ ਆਪਾਂ ਨੂੰ ਛੱਡ ਕੇ ਚਲੇ ਗਏ, ਕਈਆਂ ਦੇ ਜਿਉਂਦੇ ਜੀ ਵੀ ਛੱਡ ਕੇ ਚਲੇ ਗਏ। ਬੰਦਾ ਜਿਉਂਦਾ ਵਾ, ਨਾ ਪੁੱਤ ਕੋਲ ਆ, ਨਾ ਪਤਨੀ ਕੋਲ ਆ, ਨਾ ਪਰਿਵਾਰ ਦੇ ਮੈਂਬਰ ਕੋਲ ਆ। ਅੱਛਾ, ਇਹ ਕੌਣ ਨੇ? ਜਿਨ੍ਹਾਂ ਕੋਲ ਰੱਬ ਦੀ ਬੰਦਗੀ ਹੈ ਨਹੀਂ ਸੀ, ਜਿਨ੍ਹਾਂ ਕੋਲ ਗੁਰੂ ਦੀ ਯਾਦ ਹੈ ਨਹੀਂ ਸੀ, ਜਿਹੜੇ ਵਿਕਾਰਾਂ ਵਾਲਾ ਜੀਵਨ ਜਿਉਂਦੇ ਸੀ, ਉਹ ਜਿਉਂਦੇ ਹੀ। ਇੱਕ ਤੇ ਹੈ ਨਾ ਬੰਦਾ ਮਰ ਗਿਆ ਤੇ ਫੇਰ ਪਰਿਵਾਰ ਛੱਡ ਕੇ ਜਾਊ ਉਹਨੂੰ। ਜਦੋਂ ਬੰਦਾ ਚੜ੍ਹਾਈ ਕਰ ਗਿਆ ਫੇਰ ਉਹਦਾ ਪਰਿਵਾਰ ਕੀ ਲੱਗਦਾ ਜੀ? ਫਿਰ ਤੇ ਪਰਿਵਾਰ ਵਾਲੇ ਕਹਿੰਦੇ ਕਾਢੋ ਕਾਢੋ ਹੋਈ, ਫਿਰ ਕਹਿੰਦੇ ਦਬਦਾ ਚੱਕੋ ਬਈ ਬੰਦੇ ਨੂੰ ਲੈ ਜਾਓ, ਹੁਣ ਟਾਈਮ ਹੋ ਗਿਆ। ਵੀ ਜਿਹਨੂੰ ਉਡੀਕਣ ਦੇ ਰਿਸ਼ਤੇਦਾਰ ਨੂੰ ਆ ਗਿਆ, ਦਬਦਾ ਲੈ ਜਾਓ ਹੁਣ। ਇੱਕ ਤੇ ਉਹ ਨੇ ਜਦੋਂ ਚੜ੍ਹਾਈ ਕਰ ਗਿਆ ਫੇਰ ਤੇਰਾ ਲਿੰਕ ਟੁੱਟੂ। ਪਾਤਸ਼ਾਹ ਕਹਿੰਦੇ ਜਿਨ੍ਹਾਂ ਕੋਲ ਰੱਬ ਦੀ ਯਾਦ ਹੈ ਨਹੀਂ, ਉਹਨਾਂ ਦਾ ਜਿਉਂਦੇ ਜੀ ਲਿੰਕ ਟੁੱਟਾ ਹੋਇਆ ਪਰਿਵਾਰਾਂ ਨਾਲੋਂ। ਕਿੰਨੇ ਲੋਕ ਨੇ ਜੀ, ਕਿੰਨੀਆਂ ਔਰਤਾਂ ਨੇ ਜਿਨ੍ਹਾਂ ਨੇ ਆਪਣੀ ਕੁੱਖ ਤੋਂ ਪੈਦਾ ਹੋਏ ਬੱਚਿਆਂ ਨੂੰ ਖੁਦ ਜ਼ਹਿਰ ਦੇ ਕੇ ਆਪਣੀਆਂ ਵਾਸ਼ਨਾਵਾਂ ਨੂੰ ਪੂਰੀਆਂ ਕੀਤਾ। ਉਹ ਤੇ ਜਿਉਂਦੇ ਹੀ ਮਰ ਗਏ ਉਹਨਾਂ ਵਾਸਤੇ।
ਕਿੰਨੇ ਪਰਿਵਾਰ ਨੇ ਜਿਨ੍ਹਾਂ ਨੇ ਆਪਣੀਆਂ ਪਤਨੀਆਂ ਦੇ ਕਤਲ ਕਰ ਦਿੱਤੇ, ਭਰਾਵਾਂ ਦੇ, ਮਾਂ ਦੇ। ਸਮਾਜ ਆਪਾਂ ਰੋਜ਼, ਤੁਸੀਂ ਸਮਾਜ ਦੇ ਹਾਲਾਤ ਵੇਖੋ ਨਾ, ਮੈਂ ਕਹਿੰਦਾ ਕਿੱਡੇ ਪਿਆਰੇ ਰਹਿਬਰ ਸੀ ਸਾਡੇ, ਜਿਨ੍ਹਾਂ ਨੇ ਸਮਾਜ ਨੂੰ ਜ਼ਿੰਦਗੀ ਜਿਊਣ ਦਾ ਤਰੀਕਾ ਸਿਖਾਇਆ ਕਿ ਉਹ ਬੰਦਿਆ ਪਦਾਰਥਾਂ ਨੇ ਸੁਖੀ ਨਹੀਂ ਕਰਨਾ ਕਿਸੇ ਨੂੰ। ਲੋਕ ਵਿਦੇਸ਼ਾਂ ਜਾ ਕੇ ਨਹੀਂ ਟਲਦੇ ਜੀ। ਕਈਆਂ ਨੇ ਵਿਦੇਸ਼ਾਂ ਜਾ ਕੇ ਵੀ ਆਪਣੀਆਂ ਪਤਨੀਆਂ ਦੇ ਕਤਲ ਕਰ ਦਿੱਤੇ, ਕਈਆਂ ਨੇ ਵਿਦੇਸ਼ਾਂ 'ਚ ਵੀ ਜਾ ਕੇ ਆਪਣੇ ਪਤੀ ਮਾਰ ਦਿੱਤੇ। ਇਹੋ ਜਿਹੇ ਵੀ ਲੋਕ ਗਿਰੇ ਹੋਏ ਸੀ, ਇੱਥੇ ਵੀ ਨਹੀਂ ਟਲੇ, ਬਾਹਰਲਿਆਂ ਦੇਸ਼ਾਂ 'ਚ ਵੀ ਨਹੀਂ ਜਾ ਕੇ ਟਲੇ। ਤੇ ਮਾਫ ਕਰਨਾ, ਇਦਾਂ ਦਾ ਕੰਮ ਕੀਤਿਆਂ ਭਲਾ ਬੰਦਾ ਬਚ ਜਾਂਦਾ ਕਿਤੇ? ਨਾ। ਇੱਥੇ ਰੋਜ਼ ਘਟਨਾ ਵਾਪ ਅੱਛਾ ਵੇਖ ਲਓ, ਘਟਨਾਵਾਂ ਰੋਜ਼ ਵਾਪਰਦੀਆਂ ਨੇ। ਕੀ ਘਟਨਾਵਾਂ ਤੋਂ ਕਿਸੇ ਨੇ ਸਿੱਖਿਆ ਲੈਣ ਦੀ ਕੋਸ਼ਿਸ਼ ਕੀਤੀ? ਨਾ। ਸਮਾਜ ਉੱਥੇ ਖਲੋਤਾ ਹੋਇਆ। ਇਸ ਕਰਕੇ ਸਤਿਗੁਰੂ ਜੀ ਨੇ ਆਖਿਆ ਸੀ, ਭਾਈ ਚੰਗੀ ਸੋਚ ਦੇ ਮਾਲਕ ਬਣੋ, ਚੰਗਾ ਸੋਚੋ, ਚੰਗੇ ਵਿਚਾਰ। ਇੱਕ ਬੇਨਤੀ ਕਰਾਂ, ਭਗਤ ਰਵਿਦਾਸ ਜੀ ਵਰਗੇ ਮਹਾਂਪੁਰਸ਼ਾਂ ਦੀ ਕਦੀ ਵਿਚਾਰਧਾਰਾ ਨੂੰ ਪੜ੍ਹ ਕੇ ਵੇਖਿਓ। ਭਗਤ ਰਵਿਦਾਸ ਜੀ ਕਹਿੰਦੇ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ।